ਇਹ ਜਿਹੜੇ ਅੱਜ ਦੇ ਸਾਡੇ ਜਿਨ੍ਹਾਂ ਨੂੰ ਆਪਾਂ ਗੁਰੂ ਮੰਨਦੇ ਹਾਂ, ਰੱਬੀ ਰੂਪ ਮੰਨਦੇ ਹਾਂ, ਇਹ ਉਦੋਂ ਦੇ ਸਮਾਜ ਸੁਧਾਰਕ ਤੇ ਕਿਸੇ ਟਾਈਮ ਗੁਰੂ ਨਾਨਕ ਦੇਵ ਜੀ ਹੋਏ, ਐ ਗੁਰੂ ਗੋਬਿੰਦ ਸਿੰਘ ਜੀ ਹੈ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਵਾਇਆ ਹੈ ਜੀ। ਹਰਗੋਬਿੰਦ ਮੀਰੀ ਪੀਰੀ ਦੀ ਗੱਲ ਕਰਦੇ ਆ, ਬਾਬਾ ਨਾਮਦੇਵ ਦੇਖੋ ਜਿਹਨੇ ਰੱਬ ਨੂੰ ਵੀ ਆਪਣੇ ਕੋਲ ਬੁਲਾ ਲਿਆ ਸੀ, ਧੰਨਾ ਜੱਟ, ਰਵਿਦਾਸ ਮਹਾਰਾਜ, ਰਵਿਦਾਸ ਦੀ ਹੈ ਜੀ ਗੰਗਾ ਉਹਦੇ ਜਿਹੜੀ ਪੰਡਤ ਨੂੰ ਉਹ ਦਿੱਤਾ, ਉਹਨੇ ਦਮੜੀ ਦਿੱਤੀ ਵੀ ਇਹ ਗੰਗਾ ਨੂੰ ਦੇਈ, ਗੰਗਾ ਨੇ ਉਹਨੂੰ ਬਾਂਹ ਕਹਿੰਦਾ ਉਦੋਂ ਦੇਈ ਜਦੋਂ ਬਾਂਹ ਕੱਢ ਕੇ ਉਹ ਲਵੇ।
ਅੱਛਾ, ਤੁਸੀਂ ਇਹ ਕਹਿ ਰਹੇ ਹੋ ਵੀ ਨਾ ਤਾਂ ਨਾ ਤਾਂ ਉਹ ਅਵਤਾਰ ਸੀਗੇ, ਨਾ ਉਹ ਭਗਤ ਸੀਗੇ, ਨਾ ਉਹ ਮਹਾਂਪੁਰਖ ਸੀਗੇ, ਉਹ ਸਮਾਜ ਸੁਧਾਰਕ ਸੀ, ਤੁਸੀਂ ਇਹ ਕਹਿ ਰਹੇ
ਇਹ ਕਬੀਰ ਸਾਹਿਬ ਉਸ ਸਮੇਂ ਦੇ ਉਹ ਰੈਵੋਲੂਸ਼ਨਰੀ ਕਹਿ ਸਕਦਾ ਹੈ, ਜਿਨ੍ਹਾਂ ਨੇ ਅੰਧ ਵਿਸ਼ਵਾਸ ਦੇ ਖਿਲਾਫ ਆਵਾਜ਼ ਉਠਾਈ, ਜਾਤ ਪਾਤ ਦੇ ਖਿਲਾਫ ਉਠਾਈ, ਇਨਸਾਨੀਅਤ ਦੀ ਗੱਲ ਕੀਤੀ, ਛੂਆਛਾਤ ਦੀ ਗੱਲ ਕਰਦੇ ਤੇ ਹੈ ਜੀ।
ਹੋ। ਅੱਛਾ,
ਹੁਣ ਕਬੀਰ ਸਾਹਿਬ ਦੇ ਤੁਸੀਂ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀ ਹੈ, ਰਵਿਦਾਸ ਮਹਾਰਾਜ ਦੇ ਕਿੰਨੀ, ਬਾਬਾ ਫਰੀਦ ਦੀ ਕਿੰਨੀ ਹੈ। ਉਹ ਜਦੋਂ ਵੀ ਤੁਸੀਂ ਕੀਰਤਨ ਕਰਨ ਵਾਲੇ ਸੁਣੋਗੇ, ਤੁਸੀਂ ਬਾਣੀਓ ਇਹਨਾਂ ਦੀ ਸੁਣੋਗੇ। ਉਸ ਟਾਈਮ ਦੇ ਇਹ ਰੈਵੋਲੂਸ਼ਨ ਸੀ ਜਿਨ੍ਹਾਂ ਨੇ ਸੇਧ ਦਿੱਤੀ ਸੀ ਸਮਾਜ ਨੂੰ। ਅੱਜ ਦੇ ਉਹ ਸਾਡੇ, ਅਸੀਂ ਉਹਨਾਂ ਨੂੰ ਰੱਬ ਮੰਨਦੇ ਹਾਂ, ਗੁਰੂ ਮੰਨਦੇ ਹਾਂ, ਪਰਮਾਤਮਾ ਦਾ ਰੂਪ ਮੰਨਦੇ ਹਾਂ।
ਨਹੀਂ ਮੰਨਣਾ ਚਾਹੀਦਾ।
ਨਹੀਂ ਮੰਨਣਾ ਚਾਹੀਦਾ। ਕਿਉਂ ਨਹੀਂ ਮੰਨਣਾ ਚਾਹੀਦਾ? ਜਿਹੜੇ ਕੁਛ ਕਰ ਗਏ ਹੁਣ ਉਹਨਾਂ ਨੂੰ ਦੁਨੀਆ, ਅਸੀਂ ਲੋਕ ਆਏ ਹਾਂ, ਜੇ ਕੋਈ ਕਰਕੇ ਜਾਵਾਂਗੇ ਤਾਂ ਹੀ ਆਉਣ ਵਾਲੀ ਪੀੜ੍ਹੀ ਯਾਦ ਕਰੂਗੀ। ਚੰਗਾ ਕਰਾਂਗੇ, ਮਾੜਾ ਕਰਾਂਗੇ।
ਮਤਲਬ ਜੇ ਤੁਸੀਂ ਅੱਜ ਸਮਾਜ ਸੁਧਾਰ ਕਰੋਗੇ, ਕਰਦੇ ਆਏ ਹੋ, ਤਾਂ ਆਉਣੇ ਵਾਲੇ ਸਮੇਂ ਤੁਹਾਨੂੰ ਲੋਕ ਰੱਬ ਕਹਿਣਗੇ।
ਇਹ ਤਾਂ ਇਹ ਤਾਂ ਸਮਾਂ ਦੱਸੂਗਾ। ਇਹ ਹੁਣ ਇਹਨਾਂ ਨੇ ਕਦੇ ਸੋਚਿਆ ਸੀ? ਇਹਨਾਂ ਦੀ ਬਾਣੀ ਦੇਖੋ, ਬਾਣੀ ਦਰਜ ਹੈ ਰਵਿਦਾਸ ਮਹਾਰਾਜ ਦੀ, ਨਾਮਦੇਵ ਦੀ, ਸਾਧਨੇ ਕਸਾਈ ਦੀ, ਸੂਰਦਾਸ ਦੀ, ਸੇਨ ਭਗਤ ਦੀ। ਇਹ ਇਹ ਗਰੀਬਾਂ ਦੇ ਇਹ ਉਸ ਸਮੇਂ ਦੇ ਸਾਡੇ ਪੂਜਨੀਕ ਆਗੂ ਸੀ, ਸਮਾਜ ਸੁਧਾਰਕ ਸੀ ਹਾਂਜੀ। ਅੱਜ ਅਸੀਂ ਉਹਨਾਂ ਨੂੰ, ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਮੰਨਦੇ ਹਾਂ।
ਹੂੰ।
ਫਿਰ ਜਿਨ੍ਹਾਂ ਦੀ ਬਾਣੀ ਵਿੱਚ ਹੈ ਉਹ ਗੁਰੂ ਨਹੀਂ ਹੈ? ਗੁਰੂ ਗੋਬਿੰਦ ਸਿੰਘ ਜੀ ਵੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਗਏ ਸਾਨੂੰ। ਇਸ ਕਰਕੇ ਜਿਹੜੇ ਅੱਛੇ ਹੁਣ ਕਲਯੁੱਗ ਹੈ, ਘੋਰ ਕਲਯੁੱਗ ਹੈ।